ਹੜ੍ਹ ਦੇ ਪਾਣੀ 'ਚ ਫਸਲ ਡੁੱਬੀ ਦੇਖ ਨੌਜਵਾਨ ਨੂੰ ਪੈ ਗਿਆ ਦਿਲ ਦਾ ਦੌਰਾ, ਮੌਕੇ ਤੇ ਹੋ ਗਈ ਮੌਤ। ਤੁਸੀਂ ਵੀ ਦੇਖੋ ਬੇਹੱਦ ਮੰਦਭਾਗੀ ਖਬਰ ਤੇ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਹਰ ਕੋਈ ਇਹਨਾਂ ਲੋਕਾਂ ਦੇ ਲਈ ਦੁਆ ਜ਼ਰੂਰ ਕਰੇ। ਦੱਸ ਦਈਏ ਕਿ ਗੁਰਦਾਸਪੁਰ ਦੇ ਪਿੰਡ ਬਲੱਗਨ ਦੇ ਵਿੱਚ ਮੰਦਭਾਗੀ ਘਟਨਾ ਵਾਪਰੀ ਹੈ। ਪਿਛਲੇ ਦਿਨੀ ਹੜ੍ਹ ਦੇ ਪਾਣੀ ਕਾਰਨ ਜਿੱਥੇ ਪੂਰਾ ਪਿੰਡ ਪਾਣੀ ਦੀ ਲਪੇਟ ਦੇ ਵਿੱਚ ਆਇਆ ਹੈ, ਤਾਂ ਉੱਥੇ ਹੀ ਕਿਸਾਨਾਂ ਦੇ ਖੇਤਾਂ ਦੇ ਵਿੱਚ ਫਸਲ ਵੀ ਮਰ ਚੁੱਕੀ ਹੈ, ਜਿਸ ਤੋਂ ਦੁਖੀ ਹੋਏ ਪੈਂਤੀ ਸਾਲ ਦੀ ਉਮਰ ਦੇ ਨੌਜਵਾਨ ਵੱਲੋਂ ਜਿਹੜਾ ਹੈ ਉਹ ਟੈਨਸ਼ਨ ਲੈ ਲਈ ਜਾਂਦੀ ਹੈ ਤੇ ਉਸ ਨੂੰ ਦਿਲ ਦਾ ਦੌਰਾ ਪੈ ਜਾਂਦਾ ਹੈ ਤੇ ਪਿੱਛੇ ਉਸ ਦੀਆਂ ਦੋ ਧੀਆਂ ਨੇ, ਘਰ ਵਾਲੀ ਹੈ, ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ।
ਡੈਥ ਹੋਈ ਵੀ ਪੈਲੀ 'ਚ ਗਏ ਨੇ, ਕੁਛ ਦਿਨਾਂ ਤੋਂ ਹੜ੍ਹ ਆ ਰਿਹਾ ਵਾ, ਪਾਣੀ ਬਹੁਤ ਜ਼ਿਆਦਾ ਆ ਰਿਹਾ ਸੀ ਤੇ ਕੁਛ ਪੈਲੀ ਆਪਣੀ ਸੀ, ਕੁਛ ਠੇਕੇ ਤੇ ਲਈ ਸੀ। ਸਾਡੇ ਕੁ ਤਿੰਨ ਚਾਰ ਕਿੱਲੇ ਪੈਲੀ ਇਸ ਟਾਈਮ ਤੇ ਤੇ ਫੇਰਾ ਮਾਰਨ ਹੀ ਗਏ ਨੇ ਪੈਲੀ ਵਿੱਚ। ਉੱਥੇ ਇਹਨਾਂ ਕੋਲ ਪਾਣੀ ਨਹੀਂ ਵੇਖ ਕੇ ਸਾਰਿਆ ਗਿਆ, ਵੇਖ ਕੇ ਤਾਂ ਆਪਣੇ ਆਪ ਹੀ ਥੱਲੇ ਡਿੱਗ ਪਏ ਆ। ਅਟੈਕ ਹੀ ਹੋ ਗਿਆ ਇੱਕ ਯਕਦਮ ਹੀ ਇਹਨਾਂ ਨੂੰ। ਆਪਾਂ ਤੇ ਮਗਰ ਗਏ, ਦੇਖ ਕੇ ਆਏ ਇਹਨਾਂ ਨੂੰ।
ਤੇ ਜਿਹਦੀ ਪੈਲੀ ਠੇਕੇ ਤੇ ਲਈ ਆ, ਕਿੰਨਾ ਠੇਕਾ ਤੁਸੀਂ ਦੇਂਦੇ?
ਅਸੀਂ ਪੰਜਾਹ ਹਜ਼ਾਰ ਇਸ ਟਾਈਮ ਤੇ ਦੇ ਰਹੇ ਉਹਨਾਂ ਨੂੰ ਠੇਕਾ ਕਿੱਲੇ ਦਾ।
ਤੇ ਝੋਨਾ ਜਿਹੜਾ ਵਾ ਪੂਰਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ?
ਹਾਂਜੀ, ਬਿਲਕੁਲ ਡੁੱਬਿਆ ਹੋਇਆ ਦਾ ਵਾ ਪਾਣੀ ਵਿੱਚ।
ਇਸ ਟਾਈਮ ਵੀ ਝੋਨਾ ਜਿਹੜਾ ਪਾਣੀ ਦੇ ਵਿੱਚ ਹੀ ਆ?
ਹਾਂਜੀ, ਇਸ ਟਾਈਮ ਤੇ ਪੂਰਾ ਡੁੱਬਿਆ ਦਾ ਵਾ ਝੋਨਾ ਹਜੇ।
ਕਿੰਨੇ ਬੱਚੇ ਆ ਤੁਹਾਡੇ?
ਮੇਰੀਆਂ ਦੋਨੇ ਬੇਟੀਆਂ ਨੇ।
ਤੇ ਕੀ ਮੰਗ ਕਰਦੇ ਹੋ?